ਗੁਰੂ ਰੂਪ ਸਤਿਕਾਰਯੋਗ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਆਪਾਂ ਬੈਠੇ ਹਾਂ ਇਟਲੀ ਦਾ ਨਗਰ ਬੋਰਗੋ ਸੰਜਾਕਮੋ, ਔਰ ਇਹ ਜਿਹੜਾ ਇਲਾਕਾ ਹੈ ਇਟਲੀ ਦਾ, ਬ੍ਰੇਸ਼ੀਆ, ਵਰੋਨਾ, ਬੇਰਗਾਮੋ, ਮਿਲਾਨ ਤੱਕ ਤੇ ਅੱਗੇ ਰੁਜੋਮਿਲੀਆ, ਵਿਚੈਂਸਾ ਤੱਕ, ਇਸ ਸਾਰੇ ਇਲਾਕੇ ਦੇ ਵਿੱਚ ਚਾਹੇ ਉਹ ਛੋਟੇ ਕਸਬੇ ਹਨ, ਪਿੰਡ ਹਨ, ਚਾਹੇ ਵੱਡੇ ਸ਼ਹਿਰ ਨੇ, ਇਹਨਾਂ ਵਿੱਚ ਆਪਣੇ ਪੰਜਾਬੀਆਂ ਦੀ ਗਿਣਤੀ ਬਹੁਤ ਅੱਛੀ ਹੈ, ਬਹੁਤ ਵਧੀਆ ਹੈ। ਕੁਝ ਹਿੰਦੂ ਪਰਿਵਾਰ ਪੰਜਾਬੀ, ਕੁਝ ਹੋਰ ਭਾਰਤੀ ਲੋਕ, ਬਹੁਤੇ ਆਪਣੇ ਪੰਜਾਬੀ ਗੁਰਸਿੱਖ ਪਰਿਵਾਰ ਇਸ ਇਲਾਕੇ 'ਚ ਵਸਦੇ ਹਨ। ਇਸ ਇਲਾਕੇ ਦੇ ਵਿੱਚ ਸਿੱਖਾਂ ਦਾ ਪੰਜਾਬੀਆਂ ਦਾ ਸੰਬੰਧ ਲਗਭਗ ਪੈਂਤੀ ਕੁ ਸਾਲ ਪਹਿਲਾਂ, ਉੱਨੀ ਸੌ ਨੱਬੇ ਦੇ ਕਰੀਬ, ਕੋਈ ਸਾਲ ਦੋ ਸਾਲ ਪਹਿਲਾਂ, ਕੋਈ ਉਸ ਤੋਂ ਬਾਅਦ ਆਉਣਾ ਹੋਇਆ। ਉਦੋਂ ਇਕੱਲੇ ਇਕੱਲੇ ਆਉਂਦੇ, ਫਿਰ ਪਰਿਵਾਰ ਕਰੀਬ ਦੋ ਹਜ਼ਾਰ ਸਨ ਜਦੋਂ ਆਇਆ, ਉਦੋਂ ਇੱਥੇ ਪਰਿਵਾਰ ਵੀ ਆਉਣ ਲੱਗੇ ਤੇ ਪਰਿਵਾਰਾਂ ਦੇ ਨਾਲ ਜੋ ਇੱਥੇ ਗੁਰਸਿੱਖ ਆ ਕੇ ਵਸੇ, ਇੱਥੇ ਦੀਆਂ ਨੈਸ਼ਨਲਟੀਆਂ ਲਈਆਂ, ਉਹਨਾਂ ਦੇ ਬੱਚੇ ਆਉਣ ਲੱਗੇ। ਤੇ ਲਗਭਗ ਇਸ ਇਲਾਕੇ ਦੇ ਵਿੱਚ, ਇਟਲੀ ਦੇ ਵਿੱਚ, ਤੇ ਫਿਰ ਬਾਕੀ ਸਾਰੇ ਯੂਰਪ ਦੀ ਵੀ ਗੱਲ ਕਰੀਏ, ਆਪਣੀ ਇੱਥੇ ਕੋਈ ਦੂਜੀ ਪੀੜ੍ਹੀ, ਕੋਈ ਤੀਜੀ ਪੀੜ੍ਹੀ ਅੱਗੇ ਆਉਣ ਵਾਲੀ ਹੈ। ਕਾਫੀ ਪੰਜਾਬੀਆਂ ਨੇ ਮੱਲਾਂ ਮਾਰੀਆਂ। ਪਹਿਲਾਂ ਜਿਹੜੀ ਪਹਿਲੀ ਪੀੜ੍ਹੀ ਆਈ, ਉਹਨਾਂ ਨੂੰ ਇੱਥੇ ਮਜ਼ਦੂਰੀ ਕਰਨੀ ਪਈ। ਵੈਸੇ ਜਿੱਥੇ ਵੀ ਆਪਣੀ ਪਹਿਲੀ ਪੀੜ੍ਹੀ ਗਈ, ਚਾਹੇ ਅਮਰੀਕਾ, ਕੈਨੇਡਾ ਜਾਂ ਇੰਗਲੈਂਡ ਦੇ ਵਿੱਚ, ਪਹਿਲੀ ਪੀੜ੍ਹੀ ਨੂੰ ਹਮੇਸ਼ਾ ਸੰਘਰਸ਼ ਕਰਨਾ ਪਿਆ। ਦੂਸਰੀ ਪੀੜ੍ਹੀ ਨੂੰ ਥੋੜ੍ਹੀਆਂ ਜਿਹੀਆਂ ਕਠਿਨਾਈਆਂ ਘੱਟ ਆਈਆਂ, ਕੁਛ ਉਹਨਾਂ ਨੇ ਅੱਛੀਆਂ ਮੱਲਾਂ ਮਾਰੀਆਂ ਤੇ ਅੱਗੇ ਤੀਜੀ ਪੀੜ੍ਹੀ ਦੇ ਆਉਂਦਿਆਂ ਤੱਕ ਅੱਛਾ ਪ੍ਰਭਾਵ ਜਿਹੜਾ ਹੈ ਉਹ ਇਲਾਕੇ 'ਚ ਪੈ ਜਾਂਦਾ ਹੈ। ਇਸੇ ਤਰ੍ਹਾਂ ਦੀ ਕਹਾਣੀ ਕੁਛ ਇਟਲੀ ਦੇ ਵਿੱਚ ਹੈ। ਅੱਜ ਸਾਡੇ ਨਾਲ ਬੜੇ ਹੀ ਪਿਆਰੇ ਵੀਰ ਬੋਰਗੋ ਸੰਜਾਕਮੋ ਦੇ ਇਹ ਕਮਿਊਨਲ ਦੇ ਜਿਹੜੇ ਮੈਂਬਰ ਸਾਹਿਬ, ਪੰਜਾਬੀ ਵਿੱਚ ਕਹਿ ਲਈਏ ਤੇ ਮੈਂਬਰ ਪੰਚਾਇਤ। ਵੈਸੇ ਪੰਜਾਬ ਦੇ ਮੈਂਬਰ ਪੰਚਾਇਤ ਜਿਹੜੇ ਹੈ, ਉੱਥੇ ਉਹਨਾਂ ਨੂੰ ਆਪਣੇ ਹੱਕਾਂ ਦਾ, ਆਪਣੀਆਂ ਗੱਲਾਂ ਬਾਤਾਂ ਦਾ ਨਿਰਾ ਇਹ ਅਹੁਦਾ ਹੀ ਰਹਿ ਜਾਂਦਾ ਹੈ। ਲੇਕਿਨ ਜਦੋਂ ਆਪਾਂ ਯੂਰਪ ਵਿੱਚ ਆ ਕੇ ਦੇਖਦੇ ਹਾਂ ਤੇ ਜਿਹੜਾ ਇੱਕ ਮੈਂਬਰ ਪੰਚਾਇਤ ਜਾਂ ਸਰਪੰਚ ਹੈ ਪਿੰਡ ਦਾ, ਉਹਦੀ ਜਿਹੜੀ ਉਹਦੀ ਤਾਕਤ ਹੈ ਜਾਂ ਉਹਦੀ ਪਾਵਰ ਕਹਿ ਲਈਏ ਜਾਂ ਉਹਦੇ ਹੱਕ ਹਕੂਕ ਜੋ ਹਨ, ਉਹਦੀ ਪੁੱਛ ਪ੍ਰਤੀਤ ਸਰਕਾਰੀ ਤੌਰ ਤੇ ਤਾਂ ਉਹ ਇੱਕ ਐਮ ਐਲ ਏ ਜਿਹੀ ਹੁੰਦੀ ਹੈ। ਤੇ ਇਸ ਨਗਰ ਦੇ ਵਿੱਚ ਬੋਰਗੋ ਸੰਜਾਕਮੋ, ਬ੍ਰੇਸ਼ੀਆ ਤੋਂ ਲਗਭਗ ਤੀਹ ਪੈਂਤੀ ਕਿਲੋਮੀਟਰ ਦੇ ਉੱਤੇ ਇਹ ਨਗਰ ਪੈਂਦਾ ਹੈ। ਬੇਰਗਾਮੋ ਤੋਂ ਵੀ ਲਗਭਗ ਇੰਨੀ ਕੁ ਦੀ ਦੂਰੀ ਹੈ, ਚਾਲੀ ਪੰਤਾਲੀ ਕਿਲੋਮੀਟਰ ਦੀ। ਤੇ ਇਹ ਬੜਾ ਪਿਆਰਾ ਨਗਰ ਹੈ ਪਿੰਡ। ਇਸ ਪਿੰਡ ਵਿੱਚ ਬਹੁਤ ਅੱਛੀ ਆਪਣੀ ਵਸੋਂ ਹੈ। ਮੈਨੂੰ ਪਤਾ ਲੱਗਾ ਕਿ ਦੋ ਸੌ ਦੇ ਕਰੀਬ ਇੱਥੇ ਵੋਟਾਂ ਬਣੀਆਂ ਹੋਈਆਂ, ਗਿਣਤੀ ਜ਼ਿਆਦਾ ਹੈ, ਦੋ ਸੌ ਤੇ ਵੋਟਾਂ ਹਨ ਤੇ ਉਹ ਬੱਚੇ ਪਾ ਕੇ ਜਾਂ ਜਿਨ੍ਹਾਂ ਨੂੰ ਅੱਗੇ ਨੈਸ਼ਨਲਟੀਆਂ ਨਹੀਂ ਮਿਲੀਆਂ ਉਹ ਪਾ ਕੇ ਤੇ ਗਿਣਤੀ ਅੱਗੇ ਪੰਜ ਸੱਤ ਸੌ ਤੋਂ ਜ਼ਿਆਦਾ ਹੋ ਜਾਂਦੀ ਹੈ। ਤੋ ਇਸ ਅੱਛੀ ਗਿਣਤੀ ਹੈ। ਗੁਰਦੁਆਰਾ ਸਾਹਿਬ ਵੀ ਹੈ। ਅੱਜ ਜੋ ਵੀਰ ਆਪਣੇ ਨਾਲ ਇੱਥੇ ਬੈਠੇ ਨੇ, ਇਹ ਮੈਂਬਰ ਸਾਹਿਬ ਪਿਛਲੇ ਮਹੀਨੇ ਹੀ ਚੁਣੇ ਗਏ ਨੇ ਬੜੀ ਅੱਛੀ, ਮੈਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਈ ਕਿ ਜਦੋਂ ਇੱਥੇ ਆਏ ਤੇ ਪਤਾ ਲੱਗਾ ਕਿ ਪਹਿਲਾਂ ਖਬਰਾਂ ਵਿੱਚ ਪੜ੍ਹਿਆ ਹੋਇਆ ਸੀ ਤੇ ਇੱਥੇ ਆਪਣੇ ਗੁਆਂਢੀ ਨੇ ਭਾਜੀ ਜੋਗਿੰਦਰ ਸਿੰਘ ਸਾਡੇ ਨਗਰ ਤੋਂ, ਉਹਨਾਂ ਦੇ ਗੁਆਂਢੀ ਹੀ ਹਨ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਅੰਮ੍ਰਿਤਪਾਲ ਸਿੰਘ ਜੀ ਵੀਰ ਜੀ, ਸਰਦਾਰ ਅੰਮ੍ਰਿਤਪਾਲ ਸਿੰਘ ਜੀ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋ ਅੰਮ੍ਰਿਤਪਾਲ ਸਿੰਘ ਵੀਰ ਜੀ, ਪਹਿਲਾਂ ਥੋੜ੍ਹਾ ਜਿਹਾ ਆਪਣੇ ਬਾਰੇ, ਆਪਣੇ ਪਿਤਾ ਜੀ ਦੇ ਬਾਰੇ, ਉਹ ਕਦੋਂ ਆਏ ਤੇ ਕਿੰਨਾ ਸਮਾਂ ਇੱਥੇ ਹੋ ਗਿਆ ਹੈ, ਤੁਹਾਡਾ ਜਨਮ ਇੱਥੇ ਹੋਇਆ ਜਾਂ ਉੱਥੇ ਹੋਇਆ, ਇਹਦੇ ਬਾਰੇ ਕੁਝ ਦੱਸੋ।
ਮੇਰਾ ਨਾਮ ਅੰਮ੍ਰਿਤਪਾਲ ਸਿੰਘ, ਮੇਰੀ ਉਮਰ ਛੱਬੀ ਸਾਲ। ਮੈਨੂੰ ਇੱਥੇ ਰਹਿੰਦਿਆਂ ਨੂੰ ਤਕਰੀਬਨ ਵੀਹ ਕੁ ਸਾਲ ਹੋ ਗਏ ਨੇ ਇੱਥੇ ਰਹਿੰਦਿਆਂ ਨੂੰ। ਮੇਰੇ ਇੰਡੀਆ ਦੇ ਪਿੰਡ ਨਿੱਕੀ ਮਿਆਣੀ।
ਪਿੱਛੋਂ ਪਿੰਡ ਨਿੱਕੀ ਮਿਆਣੀ, ਇਹ ਨਿੱਕੀ ਮਿਆਣੀ ਪਿੰਡ ਜਿਹੜਾ ਹੈ ਇਹ ਬੇਗੋਵਾਲ ਦੇ ਨਜ਼ਦੀਕ ਇਹ ਪੈਂਦਾ ਹੈ, ਨਡਾਲਾ ਬੇਗੋਵਾਲ ਸੜਕ ਦੇ ਉੱਤੇ ਜੀ।
ਹਾਂਜੀ ਹਾਂਜੀ, ਬੇਗੋਵਾਲ। ਹਾਂਜੀ ਹਾਂਜੀ। ਮੇਰੇ ਪਿਤਾ ਨਾਮ ਹਰਬੰਸ ਸਿੰਘ, ਉਹਨਾਂ ਨੂੰ ਆਏ ਨੂੰ ਹੋ ਗਿਆ ਵੇ ਚੌਵੀ ਕੁ ਸਾਲ ਹੋ ਗਏ ਉਹਨਾਂ ਨੂੰ ਆਏ ਨੂੰ, ਸੰਨ ਦੋ ਹਜ਼ਾਰ ਦੇ ਆਏ ਨੇ ਇੱਥੇ।
ਜੀ।
ਹਾਂਜੀ
ਤੇ ਅੱਛਾ, ਦੋ ਹਜ਼ਾਰ ਸਨ ਵਿੱਚ ਉਹ ਆਏ, ਫਿਰ ਉਹਨਾਂ ਨੇ ਆਪਣੇ ਕਾਗਜ਼ ਪੱਤਰ ਪੂਰੇ ਕੀਤੇ, ਉਸ ਤੋਂ ਬਾਅਦ ਫਿਰ ਤੁਸੀਂ ਆਏ ਇੱਥੇ ਆਏ।
ਹਾਂਜੀ ਹਾਂਜੀ ਹਾਂਜੀ, ਅਸੀਂ ਦੋ ਹਜ਼ਾਰ ਪੰਜ 'ਚ ਇੱਥੇ ਆਏ ਸੀ।
ਤੁਹਾਡਾ ਜਨਮ ਪੰਜਾਬ ਦੇ ਵਿੱਚ ਹੋਇਆ, ਲੇਕਿਨ ਤੁਹਾਡੀ ਲੱਗਦਾ ਫਿਰ ਪੜ੍ਹਾਈ ਲਿਖਾਈ ਸਾਰੀ ਸ਼ੁਰੂ ਤੋਂ ਲੈ ਕੇ
ਹਾਂਜੀ, ਪੰਜਾਬ 'ਚ ਹੋਏ। ਹਾਂਜੀ, ਸਾਰੀ ਇੱਥੇ ਹੋਈ ਹੈ, ਸ਼ੁਰੂ ਤੋਂ ਅੱਗੇ ਪਹਿਲੀ ਤੋਂ ਲੈ ਕੇ ਤੇ ਡਿਪਲੋਮਾ ਤੱਕ ਇੱਥੇ ਕੀਤੀ ਸਾਰੀ।
ਇੱਥੇ ਤੱਕ। ਡਿਪਲੋਮਾ ਤੁਸੀਂ ਉਹ ਕਿਹੜੇ ਖੇਤਰ 'ਚ ਕੀਤਾ?
ਇਹ ਇੱਥੇ ਮਕੈਨਿਕੀ ਦੇ ਕੀਤਾ ਸੀ।
ਮਕੈਨੀਕਲ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਡਿਪਲੋਮਾ ਕਰਕੇ ਤੇ ਹੁਣ ਤੁਸੀਂ ਆਪਣਾ ਕੰਮ ਕਾਰ ਕਰ ਰਹੇ ਹੋ?
ਹਾਂਜੀ, ਕੰਮ ਕਰਦੇ ਵੇ, ਆਪਣਾ ਕੰਮ ਬਹੁਤ ਸੋਹਣਾ ਚੱਲਦਾ ਪਿਆ ਵੇ। ਉੱਥੇ ਵੀ ਮਕੈਨਿਕ ਦਾ ਕੰਮ ਮਿਲਿਆ ਵੇ ਅਤੇ ਚਾਰ ਸੌ ਜੀ ਨੌ 'ਤੇ ਫੈਕਟਰੀ ਮੇਰੇ 'ਚ ਕੰਮ ਕਰਦਾ ਵੇ ਅਤੇ ਉਹ 'ਚ ਇੱਕ ਮੈਨੂੰ ਵਧੀਆ ਬਹੁਤ ਸੋਹਣਾ ਕੰਮ ਦਿੱਤਾ ਵਾ ਕਿ ਜੋ ਵੀ ਕੰਮ ਉੱਥੇ ਮਕੈਨਿਕ ਦਾ ਮੈਂ ਕਰਨਾ ਵੇ ਅਤੇ ਕਦੇ ਵੀ ਲੋੜ ਹੁੰਦੀ ਉਹਨਾਂ ਨੇ ਮੈਨੂੰ ਫੋਨ ਕਰਨਾ ਵੇ, ਜੇ ਕੋਈ ਵੀ ਕੰਮ ਪੈਂਦਾ ਵੇ ਉੱਥੇ ਫੋਨ ਕਰਨਾ, ਮੈਂ ਜਾ ਕੇ ਕਰਨਾ ਉੱਥੇ ਜਾ ਕੇ।
ਠੀਕ ਹੈ, ਠੀਕ ਹੈ।
ਵਧੀਆ ਦਿੱਤਾ ਕੰਮ।
ਤੁਹਾਡੀ ਉਹ ਤਜਰਬੇ ਦੇ ਹਿਸਾਬ ਦੇ ਨਾਲ, ਤੁਹਾਡੀ ਪੜ੍ਹਾਈ ਲਿਖਾਈ ਦੇ ਹਿਸਾਬ ਨਾਲ, ਉਹਦੇ ਨਾਲ ਤੁਹਾਨੂੰ ਅੱਛਾ ਕੰਮ ਮਿਲ ਗਿਆ, ਚਲੋ ਬੜੀ ਖੁਸ਼ੀ ਹੋਈ ਹੈ।
ਹਾਂਜੀ ਹਾਂਜੀ, ਉਹਦੇ ਹਿਸਾਬ ਨਾਲ ਮਿਲਿਆ ਕੰਮ। ਹਾਂਜੀ ਹਾਂਜੀ ਹਾਂਜੀ
ਤੇ ਉਸ ਤੋਂ ਬਾਅਦ ਇਹ ਤੁਹਾਡਾ ਜਿਹੜਾ ਸਿਆਸਤ ਵੱਲ ਨੂੰ ਰੁਝਾਨ, ਵੈਸੇ ਤਾਂ ਪੰਜਾਬੀਆਂ ਦੇ ਖੂਨ 'ਚ ਹੀ ਹੁੰਦਾ ਹੈ, ਅਸੀਂ ਜੇ ਭਾਵੇਂ ਚਾਹੇ ਪਿੰਡਾਂ 'ਚ ਵੀ ਰਹਿੰਦੇ ਹੋਈਏ ਤੇ ਅਸੀਂ ਸਿਆਸਤ ਵਿੱਚ ਥੋੜ੍ਹਾ ਥੋੜ੍ਹਾ ਰਾਜਨੀਤੀ ਤੇ ਧਰਮ ਹੋਇਆ ਜਾਂ ਸਮਾਜਿਕ ਤੌਰ 'ਤੇ ਅਸੀਂ ਬੜੇ ਐਕਟਿਵ ਰਹਿੰਦੇ ਹਾਂ।
ਹਾਂਜੀ, ਜ਼ਰੂਰ ਜ਼ਰੂਰ।
ਤੇ ਇਹ ਤੁਹਾਡਾ ਕਿੱਦਾਂ ਮਨ ਕੀਤਾ ਵੀ ਇੱਥੇ ਦੀ ਸਿਆਸਤ ਵਿੱਚ ਥੋੜ੍ਹਾ ਜਿਹਾ ਹਿੱਸਾ ਲਈਏ?
ਦੇਖੋ ਜੀ, ਇੰਨੇ ਸਾਲ ਹੋ ਗਏ ਨੇ ਸਾਨੂੰ ਇੱਥੇ ਰਹਿੰਦਿਆਂ ਨੂੰ ਅਤੇ ਵੇਖਦੇ ਆਉਂਦੇ ਪਏ ਸਾਰਾ ਕੁਝ, ਸਾਨੂੰ ਸਟੈਪ ਚੱਕਣਾ ਚਾਹੀਦਾ, ਕਿਸੇ ਨੂੰ ਤਾਂ ਕਿਸੇ ਨੂੰ ਅੱਗੇ ਆਉਣਾ ਚਾਹੀਦਾ। ਸਟੈਪ ਚੱਕਣਾ ਜ਼ਰੂਰੀ ਸੀ ਕਿ ਆਪਾਂ ਦੱਸੀਏ, ਆਪਣੀ ਕਮਿਊਨਿਟੀ ਬਾਰੇ ਦੱਸੀਏ, ਸਾਡਾ ਵੀ ਪਤਾ ਲੱਗੇ, ਜੋ ਸਾਡੀ ਚੀਜ਼ਾਂ ਨਹੀਂ ਮਨੋਕਾਮਨਾ ਜੇ ਨਹੀਂ ਪੂਰੀ ਹੁੰਦੀਆਂ ਉਹ ਵੀ ਆਪਾਂ ਅੱਗੇ ਰੱਖੀਏ ਜਾ ਕੇ ਸਵਾਲ ਅਤੇ ਉਹਨਾਂ ਨੂੰ ਜਵਾਬ ਲਈਏ ਅਤੇ ਅੱਗੇ ਕੰਮ ਕਰਾਈਏ, ਸਾਰੇ ਆਪਣੇ ਵੀਰਾਂ ਭੈਣਾਂ ਦਾ ਸਾਰਾ ਕੰਮ ਕਰਾਈਏ।
ਬਿਲਕੁਲ ਸਹੀ ਗੱਲ ਹੈ, ਕਿਉਂਕਿ ਜਦੋਂ ਆਪਾਂ ਇੱਥੇ ਰਹਿੰਦੇ ਹਾਂ ਕਿਸੇ ਦੇਸ਼ 'ਚ ਤੇ ਸਾਨੂੰ ਕਾਗਜ਼ਾਂ ਪੱਤਰਾਂ ਦੇ ਨਾਲ ਸੰਬੰਧਿਤ ਲੋੜਾਂ ਜਿਹੜੀਆਂ ਉਹ ਪਈਆਂ ਹੀ ਰਹਿੰਦੀਆਂ ਹਰ ਇੱਕ ਨੂੰ, ਤੇ ਜਦੋਂ ਲੋੜਾਂ ਪਈਆਂ ਰਹਿੰਦੀਆਂ ਕਮਿਊਨਿਟੀ ਦੇ ਨਾਲ, ਸਰਪੰਚ ਨਾਲ ਜਾਂ ਅੱਗੇ ਤੱਕ ਆਪਣਾ ਵਾਹ ਵਾਸਤਾ ਜਦੋਂ ਪੈਂਦਾ ਹੈ, ਕੁਛ ਆਪਾਂ ਨੂੰ ਦਿੱਕਤਾਂ ਵੀ ਆਉਂਦੀਆਂ, ਕਿਉਂਕਿ ਪਰਦੇਸਾਂ ਵਿੱਚ ਹੈਗੇ ਆਪਾਂ ਇਮੀਗ੍ਰਾਂਟ ਆ, ਤੇ ਇਮੀਗ੍ਰਾਂਟ ਹੋਣ ਕਰਕੇ ਆਪਾਂ ਨੂੰ ਦਿੱਕਤਾਂ ਵੀ ਆਉਂਦੀਆਂ।
ਤੇ ਹਾਂਜੀ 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 ਹਾਂਜੀ
ਇਹ ਤੁਹਾਡਾ ਸਫ਼ਰ ਜਿਹੜਾ ਹੈ ਮੈਂਬਰ ਬਣਨ ਤੱਕ ਦਾ, ਸ਼ੁਰੂ ਤੋਂ ਲੈ ਕੇ ਜਦੋਂ ਚੋਣਾਂ ਦੇ ਵਿੱਚ ਜਿਵੇਂ ਦਾਖਲਾ ਤੁਸੀਂ ਲਿਆ, ਉਹ ਕਿੱਦਾਂ ਦਾ ਇੱਥੇ ਦਾ ਸਿਸਟਮ ਹੈ ਸਾਰਾ?
ਹਾਂਜੀ ਹਾਂਜੀ। ਹਾਂਜੀ। ਸਿਸਟਮ ਇੱਦਾਂ ਸੀ ਕਿ ਮੈਨੂੰ ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਕਾਫੀ ਆਪਣੇ ਇਟਾਲੀਅਨ ਜਾਣਦੇ ਨੇ ਅਤੇ ਉਹਨਾਂ ਨੇ ਨਾ ਮੈਨੂੰ ਵੇਖਿਆ ਅਤੇ ਉਹਨਾਂ ਨੇ ਮੈਨੂੰ ਪੁੱਛਿਆ ਸਗੋਂ ਆਪ, ਕਹਿੰਦੇ ਨੇ ਕਿ ਪਾਲ, ਤੈਨੂੰ ਬਹੁਤ ਸਾਲ ਹੋ ਗਏ ਨੇ ਇੱਥੇ ਰਹਿੰਦਿਆਂ ਨੂੰ, ਕਿ ਅਸੀਂ ਚਾਹੁੰਦੇ ਕਿ ਤੂੰ ਸਾਡੇ ਨਾਲ ਖਲੋਵੇਂ ਆਣ ਕੇ ਅਤੇ ਜਿਹੜੀ ਹੁਣੇ ਨੇ ਹੁਣ ਹੋਣੀਆਂ ਸੀ ਵੋਟਾਂ ਬਾਰੇ। ਅਤੇ ਫਿਰ ਅਸੀਂ ਸੋਚਿਆ, ਫਿਰ ਘਰਦਿਆਂ ਨਾਲ ਗੱਲ ਕੀਤੀ, ਫਿਰ ਆਪਣੇ ਵੱਡਿਆਂ ਨਾਲ ਸਾਰਿਆਂ ਨਾਲ ਗੱਲ ਕੀਤੀ, ਉਹਨਾਂ ਨਾਲ ਕਰਕੇ ਸਾਰੀ ਗੱਲ ਅਤੇ ਫਿਰ ਆਪਾਂ ਕਿਹਾ ਚਲੋ ਅੱਗੇ ਆਉਂਦੇ ਹਾਂ, ਪਤਾ ਲੱਗੇਗਾ ਆਪਾਂ ਕਰ ਸਕੀਏ ਕੁਝ, ਆਪਣੇ ਪਿੰਡ ਲਈ ਕਰ ਸਕੀਏ, ਆਪਣੇ ਭਰਾਵਾਂ ਲਈ ਕਰ ਸਕੀਏ, ਸਾਰੇ ਵਾਸਤੇ ਕਰ ਸਕੀਏ। ਅਤੇ ਫਿਰ ਆਪਣਾ ਇੱਥੇ ਵੋਟ ਹੋਈ ਅਤੇ ਸੋ ਬਹੁਤ ਵਾਹਿਗੁਰੂ ਦੀ ਕਿਰਪਾ ਨਾਲ ਪਹਿਲੇ ਨੰਬਰ 'ਤੇ ਆਏ ਹਾਂ, ਸਿੰਘ ਪਹਿਲੇ ਨੰਬਰ 'ਤੇ ਆਇਆ ਵੇ, ਇੱਕ ਸੌ ਵੀਹ ਵੋਟਾਂ ਪਈਆਂ ਨੇ।
ਮੈਨੂੰ ਵੀਰ ਜੀ ਕੱਲ੍ਹ ਪਰਸੋਂ ਜਾਂਦੇ ਜਾਂਦੇ ਦੱਸ ਰਹੇ ਸੀ ਤੇ ਮੈਂ ਕਿਹਾ ਵੀ ਕਿਸ ਤਰ੍ਹਾਂ ਕਿੰਨੀਆਂ ਕੁ ਵੋਟਾਂ ਪਈਆਂ ਕਿ, ਤੇ ਕਹਿੰਦੇ ਵੀ ਬਸ ਵੀ ਇਹ ਲੋਕ ਵੀ ਹੈਰਾਨ ਸੀਗੇ ਵੀ ਜਿਹੜੀ ਪਰਚੀ ਖੋਲਣ ਸਿੰਘ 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 ਸਿੰਘ।
ਹਾਂ। ਸਿੰਘ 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 ਸਿੰਘ। ਉਹ ਜਦੋਂ ਹੁੰਦੀ ਪਈ ਸੀ ਤੇ ਉਹ ਜਦੋਂ ਮੈਂ ਫਿਰ ਸ਼ਾਮਾਂ ਨੂੰ ਉਹਨਾਂ ਨੇ ਜਦੋਂ ਦੱਸਤਾ ਕਿ ਸਾਡੀ ਪਾਰਟੀ ਜਿੱਤ ਗਈ ਹੈ, ਅਤੇ ਮੈਂ ਕੰਮ 'ਤੇ ਸੀ, ਸੋ ਕੰਮ ਤੋਂ ਫਿਰ ਮੈਂ ਘਰ ਆ ਗਿਆ ਅਤੇ ਹਾਂਜੀ।
ਜੀ। ਅੱਛਾ, ਜਿੱਦਾਂ ਆਪਣੇ ਉੱਥੇ ਹੁੰਦਾ ਹੈ ਵੀ ਵੋਟਾਂ ਵਾਲੇ ਦਿਨ ਵੀ ਆਪਾਂ ਜਿਹੜੇ ਜਿਹੜੇ ਕੈਂਡੀਡੇਟ ਹੁੰਦੇ ਆ ਉਹਨਾਂ ਨੂੰ ਬਹੁਤ ਭੱਜ ਦੌੜ ਪਈ ਰਹਿੰਦੀ ਹੈ।
ਹਾਂਜੀ ਹਾਂਜੀ ਹਾਂਜੀ। ਭੱਜ ਦੌੜ ਜਿਹੜੀ ਆਪਾਂ ਪਹਿਲਾਂ ਮਾੜੀ ਮੋਟੀ ਜਦੋਂ ਵੋਟਾਂ ਦਾ ਸੀ ਉਦੋਂ ਕਰ ਲਈ ਸੀ, ਪਰ ਬਾਅਦ 'ਚ ਜਦੋਂ ਹੀ ਮੈਂ ਕੰਮ 'ਤੇ ਚੱਲ ਗਿਆ, ਕਿਉਂਕਿ ਕੰਮ ਨੂੰ ਆਪਾਂ ਪੂਰਾ ਅਧਿਕਾਰ ਦੇਈਦਾ ਵੇ।
ਮੈਨੂੰ ਥੋੜ੍ਹਾ ਜਿਹਾ ਇੱਥੇ ਇੱਕ ਉਹ ਆ ਗਈ ਹੈ ਨਾ ਕੋਰਿਸਟ ਜੀ, ਕਿ ਜਿੱਦਾਂ ਹੁਣ ਅਪ- ਪੰਜਾਬ ਵਿੱਚ ਉੱਥੇ ਦੇਖਿਆ ਹੈ, ਇੰਡੀਆ ਵਿੱਚ ਜਦੋਂ ਚਾਹੇ ਸਰਪੰਚੀ ਦੀਆਂ ਵੋਟਾਂ ਹੋਣ ਜਾਂ ਵਿਧਾਨ ਸਭਾ ਦੀਆਂ ਜਿਹੜੀਆਂ ਅਸੈਂਬਲੀ ਦੀਆਂ ਚੋਣਾਂ ਹੋਣ ਜਾਂ ਪਾਰਲੀਮੈਂਟ ਦੀਆਂ ਚੋਣਾਂ ਹੋਣ, ਪਾਰਲੀਮੈਂਟ ਦੀਆਂ ਚੋਣਾਂ ਵਿੱਚ ਘੱਟ, ਪੰਚਾਇਤੀ ਚੋਣਾਂ ਵਿੱਚ ਸਾਡੀ ਭੱਜ ਦੌੜ ਟੁ- ਬਹੁਤ ਜ਼ਿਆਦਾ ਹੁੰਦੀ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਦੋਂ ਪਾਰਟੀਆਂ ਪੂਟੀਆਂ ਵੀ ਜਿੱਦਾਂ ਬਸ ਸਿੱਧੇ ਲਫ਼ਜ਼ਾਂ 'ਚ ਕਹਾਂਗੇ ਬੜੀਆਂ ਕਰਦੇ ਆ, ਖਾਸ ਕਰਕੇ ਵੀ ਜਿਹੜੀ ਸ਼ਰਾਬ ਸ਼ਰੂਬ ਜਿਹੜੀ ਹੈ ਉਹ ਬੜੀ ਵੱਡੀ ਪਲਾਈ ਜਾਂਦੀ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ।
ਇੱਥੇ ਕਿੱਦਾਂ ਦਾ ਹੁੰਦਾ ਹੈ ਵੋਟਾਂ?
ਨਹੀਂ ਨਹੀਂ ਜੀ, ਇੱਥੇ ਨਹੀਂ ਇੱਦਾਂ ਦਾ ਕੋਈ ਵੀ ਨਹੀਂ ਹੈਗਾ ਸੀ ਹਿਸਾਬ। ਆਪਾਂ ਨੋਰਮਲ ਇੱਥੇ ਕੰਮ ਸੀ ਪੂਰਾ, ਆਪਣੀ ਵੋਟ ਪਾਉਣ ਜਾਂਦੇ ਸੀ, ਵੋਟ ਪਾ ਕੇ ਆਉਂਦੇ ਸੀ, ਕੋਈ ਰੌਲਾ ਨਹੀਂ ਸੀ, ਕੋਈ ਕੁਝ ਨਹੀਂ ਸੀ।
ਤੋ ਮੈਂ ਆਪਣੇ ਦਰਸ਼ਕਾਂ ਨੂੰ ਜਿਹੜੇ ਦੇਖ ਰਹੇ ਨੇ ਉਹਨਾਂ ਨੂੰ ਇਹ ਦ- ਦੇਖੋ ਨੋਟ ਕਰਨ ਵਾਲੀ ਗੱਲ ਹੈ ਕਿ ਸਾਡੇ ਸਰਪੰਚੀ ਦੀਆਂ ਚੋਣਾਂ ਹੁੰਦੀਆਂ ਤੇ ਪਹਿਲਾਂ ਤੇ ਜਿਹੜਾ ਸਰਪੰਚ ਨੇ, ਮੈਂਬਰ ਨੇ, ਉਹ ਆਪਣੇ ਘਰਾਂ ਵਿੱਚ ਪਾਰਟੀਆਂ ਕਰਦੇ ਤੇ ਦੇ ਸ਼ਰਾਬ ਦੇ ਪਕੌੜੇ ਤੇ ਉਹ ਜਿਹੜੇ ਹਨਾ ਜੀ ਮੁਰਗੇ ਸ਼ੁਰਗੇ ਚਲਾਉਂਦੇ ਆ। ਫਿਰ ਉਹ ਜਿੱਦਾਂ ਜਿੱਦਾਂ ਦਿਨ ਵੋਟਾਂ ਦਾ ਨੇੜੇ ਆਉਂਦਾ, ਉਸੇ ਉਸੇ ਤਰ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ ਸ਼ਰਾਬਾਂ ਦੀਆਂ ਬੋਤਲਾਂ ਤੇ ਠੰਡਿਆਂ ਦੀਆਂ ਬੋਤਲਾਂ ਤੇ ਦੇ ਤੇਰੇ ਦੀ ਲੈ ਤੇਰੇ ਦੀ ਜਾਂਦੀਆਂ। ਕਈ ਵਾਰੀ ਤੇ ਝਗੜੇ ਝੁਗੜੇ ਵੀ ਉਹ ਇਹਨਾਂ ਗੱਲਾਂ ਨੂੰ ਲੈ ਕੇ ਪਿੰਡਾਂ ਵਿੱਚ ਹੋ ਜਾਂਦੇ। ਪਿੰਡ ਬੁਰੀ ਤਰ੍ਹਾਂ ਸਰਪੰਚੀ ਦੀਆਂ ਵੋਟਾਂ ਵਿੱਚ, ਵਿਧਾਨ ਸਭਾ ਦੀਆਂ ਵੋਟਾਂ ਵਿੱਚ ਵੰਡੇ ਜਾਂਦੇ ਆ। ਤੋ ਝਗੜਿਆਂ ਦਾ ਕਾਰਨ ਬਣਦੀਆਂ ਨੇ ਉੱਥੇ ਵੋਟਾਂ, ਖਾਸ ਕਰਕੇ ਵਿਧਾਨ ਸਭਾ ਦੀਆਂ ਤੇ ਜਿਹੜੀਆਂ ਪੰਚਾਇਤੀ ਚੋਣਾਂ ਨੇ, ਝਗੜਿਆਂ ਦਾ ਕਾਰਨ ਬਣਦੀਆਂ ਨਗਰ ਨਿਗਮ ਚੋਣਾਂ।
ਹਾਂਜੀ।
ਤੋ ਇੱਥੇ ਦੇਖੋ ਵੀਰ ਅੰਮ੍ਰਿਤਪਾਲ ਸਿੰਘ ਜੀ ਦੱਸ ਰਿਹਾ ਕਿ ਇਹ ਆਪ ਕੰਮ ਤੇ ਸੀ ਤੇ ਇੱਥੇ ਵੋਟਾਂ ਪੈ ਰਹੀਆਂ ਸੀ।
ਹਾਂਜੀ ਹਾਂਜੀ ਤੇ ਫਿਰ ਮੈਂ ਜਦੋਂ ਕੰਮ ਤੋਂ ਮੈਨੂੰ ਪਤਾ ਲੱਗਾ ਤੇ ਫਿਰ ਮੈਂ ਕੰਮ ਤੋਂ ਆਇਆ ਤੇ ਉਹਨਾਂ ਨੇ ਸ਼ਾਮ ਨੂੰ ਰੱਖੀ ਸੀ ਪਾਰਟੀ ਜਿਹੀ ਰੱਖੀ ਸੀ, ਜਿਹੜੇ ਅਸੀਂ ਸਾਰੇ ਜਣੇ ਕੈਂਡੀਡੇਟ ਜਿਹੜੇ ਸਾਰੇ, ਤੇ ਸਗੋਂ ਮੈਂ ਲੇਟ ਪਹੁੰਚਿਆ ਤੇ ਜਦੋਂ ਮੈਂ ਇੰਟਰ ਹੋਇਆ ਤੇ ਉੱਥੇ ਤੁਸੀਂ ਲਾ ਲਓ ਤਕਰੀਬਨ ਹੋਣੇ ਨੇ ਕੋਈ ਸੱਠ ਸੱਤਰ ਜਿਹਨੇ ਹੋਣੇ ਨੇ।
ਤੁਹਾਡੇ ਕੈਂਡੀਡੇਟ ਜਿਹੜੇ ਸੀ।
ਜੇ ਮੈਂ ਐਂਟਰੀ ਕੀਤੀ, ਸਾਰੇ ਸਿੰਘ ਸਿੰਘ ਕਰਕੇ ਤੇ ਤਾੜੀਆਂ ਮਾਰਨ ਲੱਗ ਪਏ ਕਿ ਸਿੰਘ ਦਿਖਾ ਤਾ ਤੁਸੀਂ ਇੱਕ ਵਾਰੀ, ਸਿੰਘਾਂ ਨੇ ਦਿਖਾ ਤਾ ਇੱਕ ਵਾਰੀ ਜੀ।
ਵਾਹ, ਬੜੀ ਬਹੁਤ ਖੁਸ਼ੀ ਹੋਈ ਹੈ।
ਹਾਂਜੀ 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 ਬਹੁਤ ਵਾਹਿਗੁਰੂ ਦੀ ਕਿਰਪਾ ਨਾਲ ਸਭ ਭੈਣ ਭਰਾਵਾਂ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਸਪੋਰਟ ਕੀਤੀ, ਸਾਰਿਆਂ ਨੇ ਸਪੋਰਟ ਕੀਤੀ।
ਆਪਣੇ ਚਲੋ ਪੰਜਾਬੀਆਂ ਸਿੱਖਾਂ ਨੇ ਤੇ ਸਪੋਰਟ ਕਰਨੀ ਹੈ ਕਿ ਪਰ ਜਿਹੜੇ ਇੱਥੇ ਦੇ ਲੋਕਾਂ ਨੇ ਵੀ ਤੁਹਾਨੂੰ, ਇਟਾਲੀਅਨਾਂ ਨੇ ਵੀ ਵੋਟਾਂ ਪਾਈਆਂ,
ਹਾਂਜੀ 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 ਇੱਥੇ ਵੀ ਕਾਫੀ ਹੋ ਗਈ ਸੀ, ਕਿਉਂਕਿ ਮੈਂ ਫਿਰ ਨਾਲ ਡਿਲੀਵਰੀ ਵੀ ਕਰਦਾ ਨਾ ਪੀਜ਼ਰੀਆ 'ਚ, ਜਿੱਦਾਂ ਸ਼ਾਮਾਂ ਨੂੰ ਮੈਂ ਡਿਲੀਵਰੀ ਕਰਦਾ।
ਤੁਹਾਡੇ ਕੰਟੈਕਟ ਬਣੇ ਹੋਏ ਆ।
ਹਾਂਜੀ ਹਾਂਜੀ ਤੇ ਸੋ ਇਹਨਾਂ ਨਾਲ ਮੇਰੀ ਜਾਣਕਾਰੀ ਹੋਰ ਵੀ ਜ਼ਿਆਦਾ ਤੇ ਸਾਰੇ ਜਣੇ।
ਤੁਹਾਡਾ ਜਿਹੜੇ ਅੱਛੇ ਸੰਬੰਧ ਹੈ, ਤੁਹਾਡੇ ਤੁਹਾਡਾ ਕਰੈਕਟਰ ਜਿਹੜਾ ਹੈ, ਤੁਹਾਡੀ ਬੋਲਚਾਲ ਹੈ, ਤੁਹਾਡਾ ਕੰਮਕਾਰ ਹੈ, ਲੋਕਾਂ ਦੇ ਨਾਲ ਮਿਲਣਾ ਵਰਤਣਾ, ਠੀਕ ਹੈ ਇੰਡੀਆ ਵਿੱਚ ਵੀ ਹੋਣ ਤੇ ਇੱਥੇ ਵੀ ਇਹ ਚੀਜ਼ਾਂ ਬੜੀਆਂ ਕੰਮ ਆਉਂਦੀਆਂ। ਇਹ ਇੱਥੇ ਲੋਕ ਜਿਹੜੇ ਇਹਨਾਂ ਗੱਲਾਂ ਨੂੰ ਨੋਟ ਕਰਦੇ ਆ ਕਿ ਇਹ ਸਾਰਿਆਂ ਦੇ ਕੰਮ ਆਉਣ ਕਰਨ ਵਾਲਾ ਹੈ ਜਾਂ ਸੋਸ਼ਲੀ ਬੜਾ ਐਕਟਿਵ ਜਿਹੜਾ ਹੋਵੇ, ਉਹਨੂੰ ਜਿਹੜੀਆਂ ਨਾ ਇਸ ਕੰਮ ਦੇ ਵਾਸਤੇ ਆਪ ਚੁਣਦੇ ਕਿ ਸਾਡੀ ਇਹ ਸੇਵਾ ਕਰੇਗਾ।
ਹਾਂਜੀ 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 ਜਦੋਂ ਇਸ ਤੋਂ ਬਾਅਦ ਜਦੋਂ ਆਪਣੀ ਵੋਟਾਂ ਦਾ ਹੋ ਗਿਆ ਸੀ ਤੇ ਉਹਨਾਂ ਨੇ ਫਿਰ ਜਦੋਂ ਵੇਖਿਆ ਕਿ ਵੋਟਾਂ ਸਭ ਨਾਲੋਂ ਜ਼ਿਆਦਾ ਪਈਆਂ ਨੇ ਸਿੰਘ ਨੂੰ, ਤੇ ਹਾਂਜੀ ਹਾਂਜੀ ਤੇ ਫਿਰ ਅਸੀਂ ਕਹਿੰਦੇ ਨੇ ਕਿ ਸਿੰਘ ਦੇ ਲੋਕਾਂ ਨਾਲ ਕੋਈ ਕਰਨਾ ਚਾਹੁੰਦੇ ਹਾਂ, ਹਾਂਜੀ, ਦੇਣਾ ਚਾਹੁੰਦੇ ਹਾਂ।
ਮੈਂਬਰਾਂ ਦੇ ਵਿੱਚੋਂ ਖਾਸ ਅਹੁਦਾ।
ਉਹ ਸੀ ਜਿਹੜਾ ਮੈਨੂੰ ਪਸੰਦ ਵੀ ਸੀ, ਜੋ ਮੈਂ ਚਾਹੁੰਦਾ ਸੀ ਉਹ ਮੈਨੂੰ ਮਿਲਿਆ ਵੇ ਤੇ ਮੈਂ ਵਾਹਿਗੁਰੂ ਦਾ ਬਹੁਤ ਧੰਨਵਾਦੀ ਹਾਂ ਜੋ ਮੈਨੂੰ ਮਿਲਿਆ ਵੇ, ਕਿ ਇਹ ਵੀ ਕਿ ਮੈਂ ਆਪਣੇ ਸਾਰੇ ਬੰਦੇ ਦੀ, ਇਹ ਆਪਣੇ ਇੰਡੀਅਨ ਦੀ ਹੋ ਗਈ, ਆਪਣੇ ਕੋਈ ਵੀ ਜਿਹੜੇ ਹੈਗੇ ਨੇ ਇੱਥੇ ਰਹਿੰਦੇ, ਜਿਹੜੇ ਇਟਾਲੀਅਨ ਹੈਗੇ, ਉਹਨਾਂ ਦੀ ਮਦਦ ਕਰ ਪਾਵਾਂ ਹਰ ਇੱਕ ਚੀਜ਼ ਵਿੱਚ।
ਤੇ ਥੋੜ੍ਹਾ ਜਿਹਾ ਮੈਨੂੰ ਖੋਲ੍ਹ ਕੇ ਦੱਸਿਓ ਕਿ ਸਰਪੰਚ ਸਾਹਿਬ ਤੋਂ ਇਲਾਵਾ ਬੋਰਗੋ ਵਿੱਚ ਕਿੰਨੇ ਮੈਂਬਰ ਹੋਰ ਚੁਣੇ ਗਏ?
ਆਪਣੇ ਵਿੱਚ ਅੱਠ ਜਣੇ ਨੇ ਟੋਟਲ ਜਣੇ।
ਅੱਠ ਮੈਂਬਰ ਹੋਰ ਚੁਣੇ ਗਏ ਤੇ ਇੱਕ ਨੌਵਾਂ ਸਰਪੰਚ,
ਹਾਂਜੀ ਹਾਂਜੀ ਅੱਠ ਮੈਂਬਰ। ਨੌਵਾਂ ਸਰਪੰਚ ਹੁੰਦਾ ਵੇ, ਇੱਕ ਸਰਪੰਚ ਹੁੰਦਾ, ਇੱਕ ਵਾਈਸ ਸਰਪੰਚ ਹੁੰਦਾ ਵੇ।
ਵਾਈਸ ਸਰਪੰਚ, ਬਾਕੀ ਮੈਂਬਰ।
ਹਾਂਜੀ, ਤੇ ਬਾਕੀ ਮੈਂਬਰ ਹੁੰਦੇ ਨੇ ਸਰ। ਹਾਂਜੀ ਹਾਂਜੀ
ਇਹਦੇ ਵਿੱਚ ਜਿੱਦਾਂ ਤੁਸੀਂ ਹੁਣੇ ਅਹੁਦਿਆਂ ਦਾ ਨਾਂ ਲਿਆ, ਇਹ ਤੇ ਵਿਧਾਨ ਸਭਾ ਦੀਆਂ ਚੋਣਾਂ ਜਦੋਂ ਉੱਥੇ ਪੰਜਾਬ 'ਚ ਹੁੰਦੀਆਂ ਉਦੋਂ ਉੱਥੇ ਮੰਤਰੀਆਂ ਨੂੰ ਅਹੁਦੇ ਵੰਡੇ ਜਾਂਦੇ ਆ, ਤੇ ਇੱਥੇ ਤੁਸੀਂ ਕੀ ਜ਼ਿਕਰ ਕੀਤਾ ਹੈ?
ਹਾਂਜੀ ਹਾਂਜੀ ਇੱਥੇ ਵੀ ਚਾਰ ਚਾਰ ਜਿਹਨਾਂ ਨੂੰ ਅਹੁਦੇ ਮਿਲਦੇ ਨੇ। ਕਿਸੇ ਨੂੰ ਸਪੋਰਟ ਦਾ ਮਿਲਦਾ ਵੇ, ਕਿਸੇ ਨੂੰ ਹੁੰਦਾ ਵੇ ਕਿ ਜਿਹੜੇ ਸਾਨੂੰ ਨਾਲ ਚਾਰ ਹੋਰ ਪਿੰਡ ਪੈਂਦੇ ਨੇ ਜੋ ਕਿ ਪਿੰਡ ਦੇ ਨਾਲ ਜੁੜੇ ਨੇ, ਉਹਦੀ ਵੋਟ ਵੀ ਇੱਥੇ ਪਈ ਜਾਂਦੀ।
ਅੱਛਾ ਜੀ, ਉਹਦੀਆਂ ਵੋਟਾਂ ਵੀ ਇੱਥੇ ਪੈਂਦੀਆਂ ਨੇ। ਉਹ ਕਿਹੜੇ ਕਿਹੜੇ ਪਿੰਡ ਨੇ?
ਆਪਣਾ ਮੁਤੈਲਾ ਹੋ ਗਿਆ, ਇੱਕ ਫਰਫੈਂਗ ਹੋ ਗਿਆ, ਪਦਰਨੈਲੋ ਹੋ ਗਿਆ ਤੇ ਆਕੋਲੁੰਗਾ ਹੋ ਗਿਆ।
ਮਤੇਲਾ, ਹਾਂਜੀ। ਅੱਛਾ ਜੀ, ਇਹ ਛੋਟੇ ਛੋਟੇ ਜਿਹੜੇ ਪਿੰਡ ਨੇ,
ਇਹ ਛੋਟੇ ਛੋਟੇ ਲਾ ਲਓ ਆਪਣੇ ਡੈਰੀ ਦੇ ਨਿੱਕੇ ਨਿੱਕੇ ਪਿੰਡ ਨੇ।
ਛੋਟੇ ਛੋਟੇ ਪਿੰਡ, ਹਾਂਜੀ ਹਾਂਜੀ।
ਹਾਂਜੀ, ਛੋਟੇ ਛੋਟੇ ਪਿੰਡ ਨੇ ਤੇ ਇਹ ਇਹ ਕਿਸੇ ਨੂੰ ਇਹਦੀ ਮਿਲੀ ਹੈਡੇਕ, ਕਿਸੇ ਨੂੰ ਵੀ ਕਿ ਮਤਲਬ ਕਿ ਸਾਰੇ ਜਿਹੜੇ ਸੜਕਾਂ ਵੇਖਣੀਆਂ।
ਕਿੰਨੀਆਂ ਕੋ ਟੋਟਲ ਵੋਟਾਂ ਨੇ?
ਆਪਣੇ ਇੱਥੇ ਅਠਾਈ ਸੌ ਵੋਟ ਪਈ ਸੀ।
ਅਠਾਈ ਸੌ ਵੋਟ ਪੋਲ ਹੋਈ, ਟੋਟਲ ਵੋਟ ਕਿੰਨੀ ਆ?
ਹਾਂਜੀ ਹਾਂਜੀ ਇਹ ਤਰਤਾਲੀ ਸੌ ਵੋਟ ਸੀ।
ਤਰਤਾਲੀ।
ਆਪਣੇ ਵਿੱਚ ਜਿਹੜੇ ਇਟਾਲੀਅਨ ਨੇ ਘੱਟ ਪਾਉਂਦੇ ਨੇ ਵੋਟ, ਆਪਣੇ ਵਿੱਚ ਜਿਹੜੇ ਨੇ ਇਟਾਲੀਅਨ ਦੇ ਵਿੱਚ ਘੱਟ ਵੋਟਾਂ ਪੈਂਦੀਆਂ ਨੇ, ਪਰ ਕਰਦੇ ਕਰਾਂਦੇ ਫਿਰ ਬਾਅਦ 'ਚ ਫਿਰ ਮੌਸਮ ਖਰਾਬ ਬਹੁਤ ਹੋ ਗਿਆ ਸੀ ਸ਼ਾਮਾਂ ਨੂੰ, ਫਿਰ ਉਸ ਕਰਕੇ ਵੋਟਾਂ ਬਹੁਤ ਟੁੱਟ ਗਈਆਂ ਨੇ।
ਉਹਦੇ ਕਰਕੇ ਥੋੜ੍ਹਾ ਜਿਹਾ ਫਰਕ ਪੈ ਗਿਆ।
ਹਾਂਜੀ ਹਾਂਜੀ, ਫਰਕ ਬਹੁਤ ਪਿਆ ਕਿ ਸ਼ਾਮ ਦੇ ਸਾਢੇ ਕੁ ਛੇ ਵਜੇ ਨਾਲ ਮੌਸਮ ਜ਼ਿਆਦਾ ਖਰਾਬ ਹੋ ਗਿਆ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ
ਤੇ ਇਹ ਵੋਟਾਂ ਹੁਣ ਤੁਸੀਂ ਕਿਹਾ ਵੀ ਅਹੁਦੇ ਵੰਡੇ ਜਾਂਦੇ ਆ।
ਹਾਂਜੀ ਹਾਂਜੀ
ਅੱਛਾ, ਇੱਥੇ ਸੜਕਾਂ ਜਿਹੜੀਆਂ ਪਿੰਡਾਂ ਦੀਆਂ ਬਣਾਉਣੀਆਂ।
ਹਾਂਜੀ, ਉਹ ਫਿਰ ਮਤਲਬ ਕਿ ਸਾਰਿਆਂ ਨੂੰ ਇੱਕ ਇੱਕ ਅਹੁਦਾ ਮਿਲ ਜਾਂਦਾ ਵੇ। ਤੇ ਇਸ ਵਾਰੀ ਪਹਿਲੀ ਵਾਰੀ ਹੋਇਆ ਵੇ, ਇਹ ਆਪਣੇ ਬਰੇਸ਼ਾ ਚ ਲਾ ਲਓ ਕਿ ਸਾਰੇ ਪਾਸੇ ਕਿ ਚਾਰ ਹੁੰਦੇ ਨੇ ਤੇ ਪੰਜਵਾਂ ਮੈਨੂੰ ਚੁਣਿਆ ਗਿਆ ਕਿ ਪੰਜਵੇਂ ਦੇ ਵੀ ਦਿੱਤਾ ਜਾਏ, ਕਿਉਂਕਿ ਇੰਨੀਆਂ ਵੋਟਾਂ ਮਿਲੀਆਂ ਤੇ ਇਹਨੂੰ ਵੀ ਨਾਲ ਦਿੱਤਾ ਜਾਏ।
ਅੱਛਾ, ਉੱਦਾਂ ਤੁਹਾਨੂੰ ਫਿਰ ਕੀ ਜ਼ਿੰਮੇਵਾਰੀ ਬੋਰਗੋ ਤੇ ਹੋਰ ਜਿਹੜੇ ਨਾਲ ਦੇ ਵਾਲੇ ਟਾਊਨ ਜਿਹੜੇ ਇਹਨਾਂ ਨੇ ਮਿਲੇ?
ਹਾਂਜੀ, ਉੱਦਾਂ ਨਹੀਂ ਹੁੰਦਾ ਕਿ, ਪਰ ਮੈਨੂੰ ਦਿੱਤਾ ਗਿਆ। ਇੱਦਾਂ ਵੀ ਮੈਨੂੰ ਆਫਿਸ ਵੀ ਦਿੱਤਾ ਗਿਆ ਵੇ।
ਅੱਛਾ
ਹਾਂਜੀ, ਆਫਿਸ ਦਿੱਤਾ ਗਿਆ ਕਿ ਮੈਨੂੰ ਮੈਨੂੰ ਟਾਈਮ ਮਿਲੇ ਨੇ, ਇੱਕ ਮੰਗਲਵਾਰ ਹੈ ਆਪਣਾ ਸਵੇਰ ਦਾ ਟਾਈਮ ਹੈ ਦੋ ਘੰਟੇ, ਜਾਂ ਫਿਰ ਬੁੱਧਵਾਰ ਅਤੇ ਸ਼ਨੀਵਾਰ ਅਪਾਇੰਟਮੈਂਟ ਦੇ ਹਿਸਾਬ ਨਾਲ।
ਅੱਛਾ ਜੀ,
ਜਿੱਦਾਂ ਕਿਸੇ ਨੂੰ ਕੋਈ ਕੰਮ ਹੋਏ, ਆਪਣਾ ਕਮੂਨੇ ਦਾ ਹੋ ਗਿਆ ਜਾਂ ਕੋਈ ਕੰਮ ਹੋਏ, ਆਪਾਂ ਉੱਥੇ ਹਾਜ਼ਰ ਹਾਂ।
ਤੁਸੀਂ ਉੱਥੇ ਬੈਠਿਆ ਕਰਨਾ ਆਪਣੇ ਦਫ਼ਤਰ ਵਿੱਚ, ਜਿਹੜਾ ਤੁਹਾਡਾ ਉੱਥੇ ਬੋਰਗੋ ਸੈਂਟਰ ਹੈਗਾ ਆ, ਕਮਿਊਨਿਟੀ ਬੈਠਿਆ ਕਰਨਾ।
ਹਾਂਜੀ ਹਾਂਜੀ ਹਾਂਜੀ, ਉੱਥੇ ਆਪਾਂ। ਹਾਂਜੀ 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 ਹਾਂਜੀ, ਕਮੂਨੇ 'ਚ ਬੈਠੇ ਕਰਾਂਗੇ ਆਪਾਂ। ਹਾਂਜੀ ਹਾਂਜੀ, ਉੱਥੇ ਕਿਸੇ ਦਾ ਕੰਮ ਹੋਏਗਾ ਆਪਾਂ ਲਿਖਾਂਗੇ ਤੇ ਅੱਗੇ ਲੈ ਕੇ ਜਾਵਾਂਗੇ।
ਇਹ ਨੋਟ ਕਰਨ ਵਾਲੀ ਗੱਲ ਹੈ, ਸਾਡੇ ਪਿੰਡਾਂ ਵਿੱਚ ਪੰਚਾਇਤ ਘਰ ਹੈਗੇ ਆ, ਕਈ ਪਿੰਡਾਂ ਵਿੱਚ ਤੇ ਪੰਚਾਇਤ ਘਰ ਵੀ ਹੈ ਨਹੀਂ ਗੇ। ਚਲੋ ਆਪਣੇ ਪਿੰਡ ਦੀ ਮੈਂ ਮਹਿਮਦਪੁਰ ਦੀ ਗੱਲ ਕਰਾਂ, ਸਾਡੇ ਪਿੰਡ ਵਿੱਚ ਮੂਸਾਖੇਲ 'ਚ ਵੀ ਬਹਿਨ ਪੰਚਾਇਤ ਘਰ ਹੈਗਾ, ਮਹਿਮਦਪੁਰ 'ਚ ਵੀ ਹੈਗਾ। ਉੱਥੇ ਉਦੋਂ ਹੀ ਬੈਠਿਆ ਜਾਂਦਾ ਹੈ ਤੇ ਜਦੋਂ ਕਿਤੇ ਕੋਈ ਬੁਲਾਉਣਾ ਪੰਚਾਇਤ ਪੰਚੂਤ ਕਿਸੇ ਨੇ ਬੰਦੇ ਇਕੱਠੇ ਕਰਨੇ ਹੋਣ ਤੇ ਫੇਰ ਹੀ ਬੈਠਿਆ ਜਾਂਦਾ, ਨਹੀਂ ਤੇ ਉਹ ਵੀ ਨਹੀਂ ਕਿਤੇ ਬੈਠਿਆ ਜਾਂਦਾ। ਤੇ ਉਚੇਚੇ ਤੌਰ 'ਤੇ ਦੇਖੋ, ਇੱਥੇ ਹਰ ਪਿੰਡ ਦੇ ਵਿੱਚ ਪੰਚਾਇਤ ਘਰ, ਜਿੱਦਾਂ ਉੱਥੇ ਆਪਣੇ ਸ਼ਹਿਰਾਂ ਵਿੱਚ ਮਿਊਨਸੀਪਲ ਕਾਰਪੋਰੇਸ਼ਨ ਦੇ ਦਫ਼ਤਰ ਬਣੇ ਆ, ਉੱਥੇ ਮਿਊਨਸੀਪਲ ਕਾਰਪੋਰੇਸ਼ਨ ਨਗਰ ਨਿਗਮ ਬਣੇ ਹੋਏ ਆ, ਉੱਥੇ ਜਾ ਕੇ ਐਮ ਸੀ ਵਗੈਰਾ ਸਾਰੇ ਬੈਠਦੇ ਆ ਤੇ ਉੱਥੇ ਜਿਹੜੇ ਪ੍ਰਧਾਨ ਸ਼ਹਿਰਾਂ ਦੇ ਉਹ ਬੈਠਦੇ। ਲੇਕਿਨ ਪਿੰਡਾਂ ਵਿੱਚ ਆਪਣੇ ਰਿਵਾਜ ਨਹੀਂ ਕਿ ਜਿਹੜਾ ਸਰਪੰਚ ਹੈ ਉਹਨੇ ਕੋਈ ਹਫ਼ਤੇ ਵਿੱਚ ਇੱਕ ਦਿਨ, ਦੋ ਦੋ ਦਿਨ ਉਹਨੇ ਰੱਖਿਆ ਹੋਵੇ। ਸਾਨੂੰ ਸਰਪੰਚ ਦੇ ਘਰ ਜਾ ਕੇ ਗੇੜੇ ਮਾਰਨੇ ਪੈਂਦੇ ਵੀ ਸਰਪੰਚ ਸਾਹਿਬ ਮੇਰਾ ਕੰਮ ਕਰ ਦਿਓ। ਪੰਚਾਇਤ ਘਰ ਉਹ ਟਾਈਮ ਨਹੀਂ ਦਿੰਦਾ, ਬਹਿੰਦਾ ਨਹੀਂ ਹੈ। ਤੇ ਦੇਖੋ, ਇੱਥੇ ਮੈਂਬਰ ਸਾਹਿਬ ਨੂੰ ਵੀ ਦਫ਼ਤਰ ਮਿਲਿਆ ਤੇ ਨਾਲੇ ਮੈਂਬਰ ਸਾਹਿਬ ਨੇ ਵੀ ਹਫ਼ਤੇ ਵਿੱਚ ਤਿੰਨ ਦਿਨ, ਸੋਮਵਾਰ, ਮੰਗਲਵਾਰ ਤੇ ਬੁੱਧਵਾਰ ਤੇ ਸ਼ਨੀਵਾਰ ਅਪਾਇੰਟਮੈਂਟ ਦੇ ਉੱਤੇ।
ਹਾਂਜੀ, ਤਿੰਨ ਦਿਨ ਜੀ। ਨਹੀਂ, ਮੰਗਲਵਾਰ, ਹਾਂਜੀ, ਬੁੱਧਵਾਰ ਤੇ ਸ਼ਨੀਵਾਰ ਅਪਾਇੰਟਮੈਂਟ। ਹਾਂਜੀ, ਸ਼ਨੀਵਾਰ ਅਪਾਇੰਟਮੈਂਟ।
ਤੇ ਇਹ ਤਿੰਨ ਦਿਨ ਇਹਨਾਂ ਨੂੰ ਹਫ਼ਤੇ ਵਿੱਚ ਇਹ ਲੋਕਾਂ ਦੇ ਵਾਸਤੇ ਬੌਂਡ ਹੈ ਕੰਮ ਕਰਨ ਦੇ ਵਾਸਤੇ। ਐਵੇਂ ਨਹੀਂ ਵੀ ਵੋਟਾਂ ਪਵਾ ਲਈਆਂ ਤੇ ਲੈ ਲਈਆਂ, ਫੋਕੀ ਵਾਹੋ ਵਾਹੀ ਨਹੀਂ ਹੈਗੀ, ਤੁਸੀਂ ਕੰਮ ਵੀ ਕਰਨਾ।
ਜ਼ਰੂਰ। ਨਹੀਂ ਜੀ, ਨਹੀਂ। ਕੰਮ ਕਰਨਾ, ਸੇਵਾ ਜਿਹੜੀ ਸੇਵਾ ਲਾਉਣਗੇ ਆਪਾਂ ਕਰਾਂਗੇ।
ਠੀਕ ਹੈ, ਜਿਹੜੀ ਸੇਵਾ
ਹਾਜ਼ਰ ਆਪਾਂ ਹਮੇਸ਼ਾ ਹਾਜ਼ਰ ਆਪਣੇ ਸਾਰੇ ਬੰਦੇ ਦੇ ਨਾਲ, ਤੇ ਜਿਹਨੂੰ ਵੀ ਲੋੜ ਹੋਏਗੀ ਹਮੇਸ਼ਾ ਹਾਜ਼ਰ। ਹਾਂ
ਸਾਰੇ ਲੋਕਾਂ ਦੀ, ਜਿੱਥੇ ਆਪਣੀ ਕਮਿਊਨਿਟੀ ਦੀ ਸੇਵਾ ਕਰਨੀ ਹੈ।
ਹਾਂਜੀ ਹਾਂਜੀ,
ਕਿੰਨੇ ਸਮੇਂ ਲਈ ਇਹ ਚੋਣ ਤੁਹਾਡੀ ਹੋਈ?
ਪੰਜ ਸਾਲ ਵਾਸਤੇ।
ਪੰਜ ਸਾਲ ਦੇ ਵਾਸਤੇ ਤੁਹਾਡੀ ਇਹ ਚੋਣ ਹੋਈ ਹੈ।
ਹਾਂਜੀ, ਪੰਜ ਸਾਲ ਵਾਸਤੇ। ਹਾਂਜੀ ਹਾਂਜੀ
ਤੇ ਇਹ ਤੁਸੀਂ ਅੱਗਿਓਂ ਤੁਹਾਡੇ ਫਿਊਚਰ ਦੇ ਕੁਝ ਹੈ ਫਿਰ ਹੁਣ ਜਦੋਂ ਤੁਹਾਨੂੰ ਐਡੀ ਸੋਹਣੇ ਤਰੀਕੇ ਦੇ ਨਾਲ ਪਹਿਲੀ ਵਾਰ ਦੇ ਵਿੱਚ ਇੰਨੀ ਵਧੀਆ ਕਾਮਯਾਬੀ ਮਿਲੀ ਹੈ, ਅੱਗੋਂ ਤੁਸੀਂ ਕੀ ਸੋਚਦੇ ਹੋ?
ਹਾਂਜੀ ਹਾਂਜੀ। ਹੁਣ ਆਪਾਂ ਜਿੱਦਾਂ ਸਤੰਬਰ ਜਾਂ ਅਕਤੂਬਰ 'ਚ ਆਪਾਂ ਕੋਰਸ ਕਰਾਉਣ ਜਾ ਰਹੇ ਹਾਂ ਇਟਾਲੀਅਨ ਦੇ, ਜਿਨ੍ਹਾਂ ਨੂੰ ਲੋੜ ਹੈ, ਇਟਾਲੀਅਨ ਦੀ ਲੋੜ ਹੈ।
ਅੱਛਾ, ਜਿਹੜੇ ਕੋਈ ਨਵੇਂ ਆਏ ਨੇ ਇਮੀਗ੍ਰਾਂਟ।
ਨਵੇਂ ਜਾਂ ਆਪਣੇ ਪੁਰਾਣੇ ਵੀ, ਜਿਨ੍ਹਾਂ ਕੋਲ ਮਤਲਬ ਕਿ ਇੱਥੇ ਕੋਰਸ ਵਾਸਤੇ ਇੱਕ ਅਟੈਸਟਡ ਹੁੰਦਾ ਵੀ ਜੇ ਉਹ ਮਿਲੇ ਤੇ ਆਪਾਂ ਅੱਗੋਂ ਕਰ ਸਕਦੇ, ਅਪਲਾਈ ਡਾਕੂਮੈਂਟ ਕਰ ਸਕਦੇ, ਸਿਟੀਜ਼ਨ ਕਰ ਸਕਦੇ ਹਾਂ, ਆਪਾਂ ਉਹ ਵੀ ਕਰਾਉਣ ਜਾਵਾਂਗੇ। ਤੇ ਨਾਲ ਹੀ ਆਪਾਂ ਜਿਹੜਾ ਵੀ ਕੋਈ ਕੰਮ ਹੋਏਗਾ। ਬਾਕੀ ਮੈਂ ਬਹੁਤ ਧੰਨਵਾਦੀ ਆਪਣੇ ਗੁਰਦੁਆਰਾ ਸਾਹਿਬ ਬਾਬਾ ਮੱਖਣ ਸ਼ਾਹ ਲੁਬਾਣਾ ਦਾ, ਉਹਨਾਂ ਦੇ ਨਾਲ ਬਹੁਤ ਸਪੋਰਟ ਰਹੀ, ਉਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ ਤੇ ਉਹਨਾਂ ਦਾ ਜਿਹੜਾ ਵੀ ਕੰਮ ਆਪਾਂ ਹਮੇਸ਼ਾ ਹਾਜ਼ਰ ਕਰਕੇ ਕਰਾ ਕਰਾਵਾਂਗੇ।
ਦੇਖੋ ਜੀ, ਗੁਰੂ ਘਰ ਤੋਂ ਬਿਨਾਂ ਤੇ ਅਸੀਂ ਕੁਛ ਹੈ ਨਹੀਂ ਗੇ। ਗੁਰਦੁਆਰਾ ਸਾਹਿਬ ਉੱਥੇ ਨਿਰਾ ਅਸੀਂ ਮਤਲਬ ਕਿ ਮੱਥਾ ਟੇਕਣ, ਬਾਣੀ ਸੁਣਨ, ਸੇਵਾ ਕਰਨ ਨਹੀਂ ਜਾਂਦੇ। ਸਮਾਜਿਕ, ਧਾਰਮਿਕ, ਰਾਜਨੀਤਿਕ ਸਾਡੀਆਂ ਗਤੀਵਿਧੀਆਂ ਦਾ ਗੁਰਦੁਆਰਾ ਸਾਹਿਬ ਕੇਂਦਰ ਹੈ। ਤੇ ਇਹ ਬਿਲਕੁਲ ਬਾਬਾ ਮੱਖਣ ਸ਼ਾਹ ਜੀ ਲੁਬਾਣਾ ਇਸ ਨਗਰ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਬਹੁਤ ਪਿਆਰੀ, ਬਹੁਤ ਸੋਹਣੀ ਸੰਗਤ ਹੈ। ਤੀਹ ਤੀਹ ਕਿਲੋਮੀਟਰ ਤੱਕ ਸੰਗਤ ਇੱਥੇ ਆਉਂਦੀ ਹੈ ਲਗਭਗ, ਤੇ ਸ਼ਨੀਵਾਰ ਐਤਵਾਰ ਅੱਛੀ ਗਿਣਤੀ ਹੁੰਦੀ ਹੈ। ਤੇ ਉਹ ਸਾਰੀ ਸੰਗਤ ਦੀ ਸਪੋਰਟ ਜਿਹੜੀ ਹੈ, ਗੁਰੂ ਮਹਾਰਾਜ ਦੀ ਕਿਰਪਾ, ਸੰਗਤ ਦੀ ਅਰਦਾਸਾਂ ਬੇਨਤੀਆਂ, ਸੰਗਤ ਦੀ ਸਪੋਰਟ।
ਹਾਂਜੀ ਹਾਂਜੀ,
ਤੇ ਇਹ ਗੱਲ ਦੇਖੋ, ਭਰਾਵਾਂ ਦੇ ਨਾਲ ਆਪਾਂ ਆਪਣੀ ਸੰਗਤ ਨਾਲ, ਕਮਿਊਨਿਟੀ ਦੇ ਨਾਲ ਵੱਡੇ ਹੁੰਦੇ ਆ।
ਜ਼ਰੂਰ ਜ਼ਰੂਰ।
ਇਹ ਗੱਲ ਨੋਟ ਕਰਨ ਵਾਲੀ ਬਿਲਕੁਲ ਬਹੁਤ ਵਧੀਆ ਗੱਲ ਹੈਗੀ ਹੈ।
ਹਾਂਜੀ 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 ਹਾਂਜੀ,
ਤੇ ਇਸ ਗੱਲ ਦੀ ਬੜੀ ਪ੍ਰਸੰਨਤਾ, ਠੀਕ ਹੈ, ਕਿਉਂਕਿ ਅੱਗੇ ਆਪਾਂ ਜਦੋਂ ਫਿਊਚਰ ਵਿੱਚ ਜਾਵਾਂਗੇ ਤੇ ਹੁਣ ਅਸੀਂ ਮੈਂਬਰ ਬਣੇ ਆ, ਅੱਗਿਓਂ ਹੋਰ ਗਾਂਹ ਉਹਦੇ ਜਿਹੜੇ ਆ ਆਪਣੀ, ਕੀ ਤੁਸੀਂ ਆਪਣੀ ਗੱਲ ਜਿਹੜੀ ਹੈ ਜਿੱਦਾਂ ਮੈਂਬਰ ਦੇ ਤੌਰ ਦੇ ਉੱਤੇ, ਉਹ ਜੇ ਤੋਂ ਕੋਈ ਹੁਣ ਆਪਣੇ ਇੱਥੇ ਪੰਜਾਬੀਆਂ ਦੇ ਬਹੁਤ ਸਾਰੇ ਮਸਲੇ ਆ ਜਾਂ ਸਿੱਖਾਂ ਦੇ ਬੜੇ ਮਸਲੇ ਆ, ਕਿਰਪਾਨ ਦਾ ਮਸਲਾ ਹੈ ਜਾਂ ਕੋਈ ਹੋਰ, ਉਹ ਤੁਸੀਂ ਨੈਸ਼ਨਲ ਅਸੈਂਬਲੀ ਜਿਹੜੀ ਹੈ ਉੱਥੇ ਤੱਕ ਰੱਖ ਸਕਦੇ, ਕੋਈ ਹੈ ਇੱਦਾਂ ਦੀ ਪਹੁੰਚ?
ਜ਼ਰੂਰ ਜ਼ਰੂਰ ਜ਼ਰੂਰ। ਹਾਂਜੀ ਹਾਂਜੀ ਹਾਂਜੀ। ਹੁਣ ਆਪਣੇ ਅੱਗੋਂ ਜਿਹੜੇ ਹੋਏਗੇ, ਜਿੱਦਾਂ ਵੀ ਹੋਏਗਾ, ਜਿਹਦਾ ਆਪਣਾ ਬਰੇਸ਼ਾ ਪੈਂਦਾ ਵੀ ਮੇਨ, ਆਪਾਂ ਉੱਥੇ ਲੈ ਕੇ ਜਾ ਸਕਦੇ ਹਾਂ, ਕਿਉਂਕਿ ਮੈਂ ਹੁਣ ਕੌਂਸਲਰ ਕੌਂਸਲਰ ਅੱਗੇ ਲੈ ਕੇ ਜਾ ਸਕਦਾ, ਚੀਫ ਮੈਂਬਰ ਆ, ਮੈਂਬਰ ਆ ਤੇ ਮੈਂ ਜਿੱਦਾਂ ਮਰਜ਼ੀ ਆਪਣੇ ਨਾਲ ਸਾਈਨ ਕਰਾ ਕੇ ਆਪਣੇ ਬੰਦੇ ਦੇ ਤੇ ਮੈਂ ਅੱਗੇ ਲੈ ਕੇ ਜਾ ਸਕਦਾ ਵਾਂ ਕਿ ਸਾਨੂੰ ਆਹ ਚੀਜ਼ਾਂ ਦੇ ਅਧਿਕਾਰ ਉਹਨਾਂ ਨੂੰ ਮਿਲਣੇ ਚਾਹੀਦੇ, ਚੀਜ਼ਾਂ ਜਿਹੜੀਆਂ ਸਾਡੀਆਂ ਹੈਗੀਆਂ ਨੇ, ਕਿੱਦਾਂ ਨੇ ਕਿੱਦਾਂ ਨਹੀਂ।
ਹਾਂਜੀ,
ਕਿਉਂਕਿ ਹੁਣ ਮੈਂ ਇੱਕ ਬੁੱਕ ਵੀ ਸਾਡੇ ਕੋਲ ਇੱਥੇ ਹੈਗੀ ਹੈ ਜਿਹੜੀ ਸਿੱਖ ਕੁਲਤੂਰ ਵਾਲਿਆਂ ਦੀ, ਜਿੱਥੇ ਸਾਰਾ ਆਪਣਾ ਸਮਝਾਇਆ ਗਿਆ ਵੇ, ਆਪਾਂ ਸਿੱਖੀ ਧਰਮ ਬਾਰੇ ਸਮਝਾਇਆ ਗਿਆ, ਆਪਾਂ ਸੇਵਾ ਕਿਉਂ ਕਰਦੇ ਹਾਂ, ਕੀ ਹਿਸਾਬ।
ਸਿੱਖੀ ਧਰਮ ਦੇ ਬਾਰੇ
ਹਾਂਜੀ, ਇਟਾਲੀਅਨ ਭਾਸ਼ਾ ਸਾਰੀ ਹੈ, ਉਹ ਆਪਣੇ ਸਾਰੇ ਇੱਥੇ ਮੈਂ ਆਪਣੇ ਦੇਵਾਂਗਾ ਲਾਇਬ੍ਰੇਰੀ ਜਿਹੜੀ ਇੱਥੇ ਨਾ ਉੱਥੇ ਛੱਡਾਂਗਾ, ਜਿਹੜਾ ਵੀ ਹੈਗਾ ਪੜ੍ਹ ਕੇ ਜਾਏਗਾ।
ਇਟਾਲੀਅਨ ਭਾਸ਼ਾ 'ਚ ਉੱਥੇ ਪੜ੍ਹੇ, ਲੋਕਾਂ ਨੂੰ ਪਤਾ ਲੱਗੇ।
ਹਾਂਜੀ ਹਾਂਜੀ, ਲੋਕਾਂ ਨੂੰ ਪਤਾ ਲੱਗੇ ਕਿ ਬਹੁਤ ਪੁੱਛਦੇ ਨੇ ਤੇ ਪਤਾ ਨਹੀਂ ਹੁੰਦਾ, ਸਗੋਂ ਉੱਥੇ ਹੋਏਗੀ ਬੁੱਕ ਤੇ ਪੜ੍ਹਨਗੇ, ਉਹਨਾਂ ਨੂੰ ਪਤਾ ਲੱਗੇਗਾ।
ਠੀਕ ਹੈ,
ਮੇਰਾ ਇਰਾਦਾ ਆਫਿਸ 'ਚ ਵੀ ਆਪਣੇ ਚੈੱਕ ਰੱਖਾਂਗਾ ਨਾਲ।
ਆਪਣੇ ਆਫਿਸ ਦੇ ਵਿੱਚ ਹੀ ਰੱਖੀ ਵੀ ਆਉਣ ਜਾਣ ਜਿਹੜਾ, ਤੇ ਇਹ ਬੜੀ ਆਪਣੇ ਵਾਸਤੇ ਖੁਸ਼ੀ ਦੀ ਗੱਲ ਹੈ।
ਹਾਂਜੀ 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 ਹਾਂਜੀ
ਅੱਗੇ ਕੀ ਸੋਚਦੇ ਤੁਸੀਂ, ਜੇ ਹੁਣ ਮੈਂਬਰੀ ਲਈ ਹੈ ਸਰਪੰਚੀ ਦੇ ਵਾਸਤੇ, ਤੁਹਾਡਾ ਕੀ ਸਫ਼ਰ ਜਿਹੜਾ ਉਹ ਕਿੱਦਾਂ ਦਾ ਹੋ ਸਕਦਾ ਹੈ?
ਹਾਂਜੀ ਹਾਂਜੀ। ਦੇਖੋ ਜੀ, ਹੋ ਸਕਦਾ ਵੀ ਤੇ ਟਾਈਮ ਲੱਗੇਗਾ, ਕਿਉਂਕਿ ਚੀਜ਼ਾਂ ਬਹੁਤ ਜ਼ਿਆਦਾ ਨੇ ਸਿੱਖਣ ਨੂੰ, ਬਹੁਤ ਜ਼ਿਆਦਾ ਨੇ।
ਟਾਈਮ ਲੱਗੇਗਾ,
ਕਹਿੰਦੇ ਨੇ ਕਿ ਬੰਦੇ ਨੂੰ ਨੀਵੇਂ ਤੋਂ ਜਾ ਕੇ ਹੌਲੀ ਹੌਲੀ ਉੱਤੇ ਜਾਏਗਾ, ਸਫ਼ਰ ਅੱਗੇ ਰਹੇਗਾ, ਸਟੈਪ ਬਾਈ ਸਟੈਪ ਕਰੇ ਵਧੀਆ ਵੇ, ਕਿਉਂਕਿ ਪਹਿਲੇ ਆਪਾਂ ਸਟੈਪ ਚੱਕ ਲਈਏ, ਸਾਡੇ ਕੋਲ ਹੋਵੇ ਨਾ, ਉਹ ਕੰਮ ਨਹੀਂ ਕਰਨਾ ਚਾਹੁੰਦਾ ਮੈਂ।
Step by step ਕਰਨਾ ਪਏਗਾ।
ਮੈਂ ਹੌਲੀ ਹੌਲੀ ਅੱਗੇ ਜਾਣਾ ਚਾਹਾਂਗਾ, ਜਿੱਦਾਂ ਮੈਨੂੰ ਸੰਗਤ ਪਿਆਰ ਦੇਵੇਗੀ ਤਾਂ ਆਪਾਂ ਅੱਗੇ ਜਾਵਾਂਗੇ ਜਿੱਦਾਂ ਕਰੇ।
ਠੀਕ ਹੈ, ਠੀਕ ਹੈ ਜੀ, ਕਿਉਂਕਿ ਇਸ ਦੇਸ਼ ਦੇ ਵਿੱਚ ਹੁਣ ਜੋ ਤੁਹਾਡੇ ਪੰਚਾਇਤਾਂ ਦੇ ਇੱਕ ਫਰਜ਼ ਨੇ, ਇੱਕ ਤੁਹਾਡੇ ਜਿਹੜੇ ਅਧਿਕਾਰ ਨੇ, ਇਹ ਮੈਂਬਰ ਦੇ ਤੌਰ 'ਤੇ ਤੁਹਾਡੇ ਕੁਝ ਅਧਿਕਾਰ ਹੈ ਨੇ ਵੀ ਤੁਹਾਡੀ ਇੰਨੀ ਕੁ ਪਾਵਰ ਹੈਗੀ, ਇੰਨੀ ਕੁ ਕਲਮ ਤੁਹਾਡੀ ਚੱਲ ਸਕਦੀ ਹੈ।
ਹਾਂਜੀ ਹਾਂਜੀ ਹਾਂਜੀ, ਜ਼ਰੂਰ। ਹਾਂਜੀ ਹਾਂਜੀ
ਇੱਕ ਤੁਹਾਡੇ ਫਰਜ਼ ਵੀ ਨੇ ਵੀ ਤੁਸੀਂ ਆਪਣੀ ਕਮਿਊਨਿਟੀ ਦੇ ਵਾਸਤੇ ਜਿਹੜੇ ਇਲਾਕੇ 'ਚ ਤੁਸੀਂ ਜਿੱਤੇ ਗਏ, ਪਿੰਡ ਵਿੱਚ ਜਿੱਤੇ ਗਏ, ਉਹਦੇ ਵਾਸਤੇ ਤੁਸੀਂ ਕੰਮ ਕਰਨਾ।
ਹਾਂਜੀ ਹਾਂਜੀ।
ਤੇ ਇਹ ਸਾਰੀਆਂ ਬੜੀਆਂ ਵਧੀਆ ਗੱਲਾਂ ਆ। ਤੁਸੀਂ ਪੜ੍ਹੇ ਲਿਖੇ ਹੈਗੇ ਹੋ ਤੇ ਆਪਣੇ ਜਿਹੜਾ ਕੌਮ ਦਾ, ਆਪਣੇ ਕਮਿਊਨਿਟੀ ਦਾ ਤੁਸੀਂ ਸੋਚਦੇ ਆ, ਬਹੁਤ ਵਧੀਆ, ਬੜੀ ਖੁਸ਼ੀ ਦੀ ਗੱਲ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਜਿੱਥੇ ਤੁਸੀਂ ਆਪਣੀ ਜ਼ਿੰਦਗੀ ਦੇ ਤੌਰ ਤੇ ਅੱਗੇ ਵਧੋ, ਉੱਥੇ ਤੁਸੀਂ ਸਾਂਝੇ ਤੌਰ ਤੇ, ਕੌਮੀ ਤੌਰ ਤੇ ਵੀ ਅੱਗੇ ਪਲਾਂਘਾਂ ਪੱਟੋ। ਮੈਂ ਤੁਹਾਡੇ ਚੰਗੇ ਭਵਿੱਖ ਦੀ ਕੰਮ ਕਰਨਾ ਕਾਮਨਾ ਕਰਦਾ।
ਹਾਂਜੀ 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 ਹਾਂਜੀ।
ਅੰਮ੍ਰਿਤਪਾਲ ਸਿੰਘ ਜੀ, ਬੜੀ ਖੁਸ਼ੀ ਹੈ ਤੁਹਾਡੇ ਨਾਲ ਜਾਣ ਕੇ। ਚੰਗਾ ਦੋਸਤੋ, ਤੇ ਖਾਲਸਾ ਜੀਓ, ਇੰਨੇ ਸ਼ਬਦਾਂ ਦੇ ਨਾਲ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਤੋਂ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।